ਤੇ ਖੇਤੀ ਲਈ ਪਾਣੀ ਦੀ ਸਮੱਸਿਆ ਤੋਂ ਪਰੇਸ਼ਾਨ Panchayat ਮੈਂਬਰ ਨੇ ਵੀ ਦੱਸਿਆ ਕਿ ਪਾਣੀ ਨੂੰ ਜਾਣਬੁੱਝ ਕੇ ਰੋਕਿਆ ਜਾ ਰਿਹਾ ਹੈ ਤੇ ਸਾਰੀ ਕਾਰਵਾਈ ਸਿਆਸੀ ਦਬਾਅ ਹੇਠ ਕੁਝ ਨਿੱਜੀ ਲੋਕਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਕੀਤੀ ਜਾ ਰਹੀ ਹੈ। ਤੇ ਇਸ ਕਾਰਵਾਈ ਦੌਰਾਨ ਨਾਂ ਸਾਹਮਣੇ ਆ ਰਿਹਾ ਹੈ ਤੇ ਪੰਜਾਬ ਦੇ ਕੈਬਨਿਟ ਮੰਤਰੀ ਜਨਮੇਜਾ ਸਿੰਘ ਸੇਖੋਂ ਦਾ।
ਖਾਨਪੁਰ ਦਾ ਕੋਈ ਇੱਕ ਬੰਦਾ ਹੈਗਾ ਜਿਸ ਦੀ ਕੋਈ ਉੱਤੇ ਪੋਲੀਟੀਕਲ ਪਹੁੰਚ ਹੈ, ਉਹ ਨਜਾਇਜ਼ ਕਰ ਰਿਹਾ, ਸਾਡੇ ਨਾਲ ਧੱਕਾ ਕਰ ਰਿਹਾ। 12 ਦੇ 12 ਪਿੰਡਾਂ ਨਾਲ ਧੱਕਾ ਕਰ ਰਿਹਾ। ਸਾਰੇ ਪਿੰਡ ਇਸ ਪਿੱਛੇ ਭੱਜੇ ਫਿਰਦੇ ਨੇ, ਪ੍ਰਸ਼ਾਸਨ ਸਾਡੀ ਸੁਣਾਈ ਨਹੀਂ ਕਰ ਰਿਹਾ। ਅੱਜ ਜਦੋਂ ਐਸਸੀ ਸਾਹਿਬ, ਐਕਸੀਅਨ ਸਾਹਿਬ ਆਏ ਨੇ, ਪਿੱਛੇ ਬੇਗਾਂ ਵਾਲੀ ਕੋਲੇ 8 ਇੰਚੀ ਇਹਨਾਂ ਨੇ ਸਦਰਨ ਨਹਿਰ ਦੇ ਵਿੱਚ ਅਨਲੀਗਲੀ ਬਜਰੀ ਪਾ ਰੱਖੀ ਹੈ। ਜਦੋਂ ਇਹਨਾਂ ਨੂੰ ਅਸੀਂ ਕਿਹਾ ਉਹ ਲੀਗਲੀ ਹੈ ਕਿ ਅਨਲੀਗਲੀ, ਉਸ ਗੱਲ ਤੇ ਉਹ ਜਵਾਬ ਨਹੀਂ ਦਿੰਦੇ, ਚੁੱਪ ਕਰ ਜਾਂਦੇ ਨੇ। ਅਸੀਂ ਫਿਰ ਐਲ ਸੈਕਸ਼ਨ ਮੰਗਿਆ ਵੀ ਐਲ ਸੈਕਸ਼ਨ ਦਿਖਾਓ ਸਾਨੂੰ, ਕਹਿੰਦੇ ਜੀ ਐਲ ਸੈਕਸ਼ਨ ਸਾਡੇ ਕੋਲੇ ਹੈ ਨਹੀਂ, ਅਸੀਂ ਤਾਂ ਸਿੱਧੇ ਬਜਰੀ ਪਾਣ ਆਏ ਆ। ਸਾਡੇ ਪੋਲੀਟੀਕਲੀ ਦਬਾਅ, ਇਹ ਗੱਲ ਖੁਦ ਐਸਸੀ ਸਾਹਿਬ ਨੇ ਕਹੀ ਹੈ, ਮੇਰੇ ਤੇ ਚੀਫ ਦਾ ਦਬਾਅ ਹੈ, ਚੀਫ ਕਹਿੰਦਾ ਮੇਰੇ ਤੇ ਜਨਮੇਜਾ ਸਿੰਘ ਸੇਖੋਂ ਦਾ ਦਬਾਅ ਹੈ। ਕੀ ਇਹ ਜਨਮੇਜਾ ਸਿੰਘ ਸੇਖੋਂ ਸਾਹਿਬ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹ 12 ਪਿੰਡ ਪੰਜਾਬ ਦੇ ਵਿੱਚ ਹੈ ਨਹੀਂ? ਇਹ 12 ਦੇ 12 ਪਿੰਡ ਅਗਰ ਉੱਜੜ ਗਏ, ਇਹਨਾਂ ਦਾ ਜ਼ਿੰਮੇਵਾਰ ਕੌਣ? ਜਨਮੇਜਾ ਸਿੰਘ ਸੇਖੋਂ ਹੋਏਗਾ।
Fazilka ਦੇ ਸਰਹੱਦੀ ਪਿੰਡਾਂ ਦੇ ਕਿਸਾਨ ਸਿੰਚਾਈ ਲਈ ਨਹਿਰੀ ਪਾਣੀ ਨਾ ਮਿਲਣ ਕਾਰਨ ਪਰੇਸ਼ਾਨ ਨੇ। ਕਿਸਾਨਾਂ ਦੀਆਂ ਜ਼ਮੀਨਾਂ ਬੰਜਰ ਹੁੰਦੀਆਂ ਜਾ ਰਹੀਆਂ ਨੇ ਤੇ ਕਿਸਾਨਾਂ ਦੇ ਹਾਲਾਤ ਬਦ ਤੋਂ ਬਦਤਰ ਹੋ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਆਪਣੀਆਂ ਇਹਨਾਂ ਪਰੇਸ਼ਾਨੀਆਂ ਨੂੰ ਲੈ ਕੇ ਕਈ ਵਾਰ ਪ੍ਰਸ਼ਾਸਨ ਤੇ ਸਰਕਾਰ ਤੱਕ ਗੁਹਾਰ ਲਾ ਚੁੱਕੇ ਨੇ, ਪਰ ਕਿਸੇ ਨੇ ਇਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਤੇ ਕਿਸੇ ਨੇ ਇਹਨਾਂ ਦੀ ਸਾਰ ਲੈਣੀ ਜ਼ਰੂਰੀ ਨਹੀਂ ਸਮਝੀ। ਕਿਸਾਨਾਂ ਦਾ ਕਹਿਣਾ ਹੈ ਕਿ ਅਗਰ ਸਰਕਾਰ ਜਾਂ ਫਿਰ ਪ੍ਰਸ਼ਾਸਨ ਇਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇਵੇਗਾ ਤਾਂ ਮਜਬੂਰਨ ਇਹਨਾਂ ਨੂੰ ਸੰਘਰਸ਼ ਦਾ ਰਸਤਾ ਅਖਤਿਆਰ ਕਰਨਾ ਪਏਗਾ। Napinder Singh Brar, ABP news, Fazilka.